ਹਾਂਜੀ ਕਿਸਾਨ ਦੋਸਤੋ, ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਕਣਕ ਨੂੰ ਨਿਸਾਰੇ ਦੇ ਸਮੇਂ ਤੇ ਇੱਕ ਜ਼ਬਰਦਸਤ ਸਪਰੇਅ। ਫਸਲ ਬੀਜਣ ਤੋਂ ਲੈ ਕੇ ਫਸਲ ਵੱਢਣ ਤੱਕ ਕਿਸਾਨ ਦਾ ਮੇਨ ਫੋਕਸ ਹੁੰਦਾ ਹੈ ਫਸਲ ਦਾ ਚੰਗਾ ਝਾੜ। ਚੰਗਾ ਝਾੜ ਲੈਣ ਦੇ ਲਈ ਜੋ ਜੱਦੋ-ਜਹਿਦ ਮਿਹਨਤ ਕਿਸਾਨ ਕਰਦਾ ਹੈ, ਸੋ ਉਸੇ ਕੰਮ ਦੇ ਰਿਲੇਟਡ ਅੱਜ ਦੀ ਵੀਡੀਓ ਆ। ਕਣਕ ਦੇ ਨਿਸਾਰੇ ਦੇ ਸਮੇਂ ਤੇ ਕਿਹੜੀ ਇਹੋ ਜਿਹੀ ਸਪਰੇਅ ਕੀਤੀ ਜਾਵੇ ਜਿਸ ਦਾ ਦਾਣਿਆਂ ਦਾ ਵਜਨ, ਦਾਣੇ ਦੀ ਚਮਕ, ਦਾਣੇ ਦੀ ਫੁਲਾਵਟ ਅਤੇ ਜਾਂ ਬੱਲੀ ਉੱਪਰੋਂ ਜਾਂ ਫਿਰ ਥੱਲੜਾ ਹਿੱਸਾ ਖਾਲੀ ਰਹਿਣਾ। ਸੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗੱਲ ਕਰਦੇ ਹਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਊਗੀ, ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸਮਾਂ ਜ਼ਿਆਦਾ ਨਾ ਖਰਾਬ ਕਰੀਏ, ਗੱਲ ਕਰੀਏ ਐਨ ਮੁੱਦੇ ਦੀ। ਜੇਕਰ ਦੇਖਿਆ ਜਾਵੇ ਤਾਂ ਅਗੇਤੀ ਬਜਾਂਦ ਜੋ ਕਿ ਅਕਤੂਬਰ ਦੇ ਅਖੀਰਲੇ ਹਫ਼ਤੇ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਹੋਈ ਆ, ਸੋ ਲਗਭਗ ਉਹ ਕਣਕਾਂ 80 ਤੋਂ 85 ਦਿਨ ਦੇ ਵਿੱਚ ਨੇ। ਸੋ 80 ਤੋਂ 85 ਦਿਨ ਦੇ ਵਿੱਚ ਕਣਕਾਂ ਦਾ ਜੋ ਥੱਲੇ ਸਿੱਟੇ ਦਾ ਵਿਕਾਸ ਹੋਣਾ ਹੁੰਦਾ ਹੈ, ਉਹ ਸ਼ੁਰੂ ਹੋ ਜਾਂਦਾ ਲਗਭਗ। ਤੁਸੀਂ ਚੈੱਕ ਵੀ ਕਰ ਸਕਦੇ ਆ, ਪੈਪ ਪਾੜ ਕੇ ਜੇਕਰ ਤੁਸੀਂ ਵੇਖੋਗੇ ਤਾਂ ਵਿੱਚ ਸਿੱਟੇ ਦਾ ਜਿਹੜਾ ਵਿਕਾਸ ਆ, ਉਹ ਤੁਹਾਨੂੰ ਦਿਖਾਈ ਦੇਵੇਗਾ। ਸੋ 100 ਤੋਂ ਲੈ ਕੇ 105 ਦਿਨ ਤੱਕ ਜਿਹੜੀ ਆ ਹਰ ਇੱਕ ਵੈਰਾਈਟੀਆਂ ਕਣਕ ਦੀਆਂ ਟਾਵਾਂ ਟੱਲਾ ਸਿੱਟਾ ਦਿਖਾਈ ਦੇਣ ਲੱਗ ਜਾਂਦਾ। ਸੋ ਜੋ ਵੀ ਆਪਾਂ ਤਾਕਤ ਵਾਲੀ ਸਪਰੇਅ ਕਰਨੀ ਆ, ਚੰਗਾ ਝਾੜ ਲੈਣ ਦੇ ਲਈ NPK ਵਗੈਰਾ ਵਰਤਣਾ ਜਾਂ ਕੋਈ ਵੀ ਆਪਾਂ ਆਰਥੋਸਿਲਿਸਿਕ ਐਸਿਡ ਵਰਤਣਾ, ਸੋ ਉਹਦਾ ਸਮਾਂ ਬਿਲਕੁਲ ਸਹੀ ਆ 80 ਤੋਂ ਲੈ ਕੇ 85 ਦਿਨ। ਸੋ ਇਸ ਤੋਂ 5 ਦਿਨ ਤੁਸੀਂ ਐਡਵਾਂਸ ਵੀ ਕਰ ਸਕਦੇ ਆ ਜੋ ਪਛੇਤੀਆਂ ਵੈਰਾਈਟੀਆਂ ਜਾਂ ਪਛੇਤੀ ਬਜਾਂਦ ਹੋਈ ਵੀ ਆ। ਸੋ 75 ਦਿਨ ਤੇ ਵੀ ਤੁਸੀਂ NPK boron ਜਾਂ ਆਰਥੋਸਿਲਿਸਿਕ ਐਸਿਡ ਇਹਨਾਂ ਦੀ ਵਰਤੋਂ ਕਰ ਸਕਦੇ ਆ। ਸੋ NPK ਵਰਤਦੇ ਹੋਏ ਕਿਸਾਨ ਦੇ ਮਨ ਦੇ ਵਿੱਚ ਕਈ ਸਵਾਲ ਉੱਠਦੇ NPK ਨੂੰ ਲੈ ਕੇ ਕਿ 13 0 45 ਵਰਤਿਆ ਜਾਵੇ ਜਾਂ ਫਿਰ 0 52 34 ਵਰਤਿਆ ਜਾਵੇ ਜਾਂ ਫਿਰ 00 50 ਜਾਂ ਹੋਰ ਵੀ 12 61 ਵਗੈਰਾ, 19 19 20 20। ਸੋ ਕਾਫੀ NPK market ਦੇ ਵਿੱਚ ਪਾਏ ਜਾਂਦੇ ਆ ਤੇ ਸਾਰਿਆਂ ਨੂੰ ਲੈ ਕੇ ਜਿੰਨੇ NPK ਓਨੇ ਸਵਾਲ। ਸੋ ਆਓ ਪਹਿਲਾਂ NPK ਤੇ ਝਾਤ ਮਾਰੀਏ ਕਿ NPK ਵਰਤਣ ਸਮੇਂ ਕਿਹੜੀ ਸਟੇਜ ਤੇ ਕਿਹੜਾ NPK ਵਰਤਿਆ ਜਾਂਦਾ। ਚੱਲ ਰਹੀ ਵੀਡੀਓ ਦੇ ਵਿੱਚ ਤੁਸੀਂ ਝਾਤ ਮਾਰੋ, ਜੋ ਕਿ ਸਾਰੇ NPK ਦਿੱਤੇ ਹੋਏ ਆ। ਸੋ ਸਭ ਤੋਂ ਪਹਿਲਾਂ ਤਾਂ 12 61, ਜੋ ਕਿ ਤੁਸੀਂ ਸਟਾਰਟਿੰਗ ਦੇ ਸਮੇਂ ਜਦੋਂ ਕਿ ਆਪਾਂ ਮੈਗਨੀਜ਼ ਭਾਰ ਵਾਲੀਆਂ ਸਪਰੇਆਂ ਕਰਦੇ ਹਾਂ, ਜਿੰਕ ਵਗੈਰਾ ਦੀ ਸਪਰੇਅ ਕਰਦੇ ਹਾਂ, ਸੋ ਉਦੋਂ ਆਪਾਂ ਵਰਤੋਂ ਕਰ ਸਕਦੇ ਹਾਂ 12 61 ਦੀ। ਨੰਬਰ 2 ਤੇ 19 19 ਜਾਂ 20 20। ਸੋ ਇਹਨਾਂ ਦੀ ਆਪਾਂ ਵਰਤੋਂ ਇਸ ਤੋਂ ਬਾਅਦ ਜੋ ਕਣਕ 30 35 40 ਦਿਨ ਤਾਈਂ ਹੁੰਦੀ ਆ, ਸੋ ਉਦੋਂ ਆਪਾਂ ਵਰਤੋਂ ਕਰ ਸਕਦੇ ਹਾਂ 19 19 ਦੀ। ਸੋ ਉਸ ਤੋਂ ਬਾਅਦ ਨੰਬਰ 3 ਤੇ 0 52 34, ਜਿਹਦਾ ਕਿ ਸਹੀ ਸਮਾਂ 50 ਤੋਂ ਲੈ ਕੇ 55 60 ਜਾਂ ਵੱਧ ਤੋਂ ਵੱਧ ਕਿ 65 ਦਿਨ ਤੱਕ ਆਪਾਂ ਵਰਤੋਂ ਕਰ ਸਕਦੇ ਹਾਂ 0 52 34 ਦੀ।
ਨੰਬਰ 4 ਤੇ ਆ ਗਿਆ 13 0 45, ਜੋ ਕਿ ਹੁਣ ਸਮਾਂ ਚੱਲ ਰਿਹਾ 75, 80 ਜਾਂ ਫਿਰ 85 ਦਿਨ। ਸੋ ਇੱਥੇ ਆਪਾਂ ਵਰਤੋਂ ਕਰਾਂਗੇ NPK 13 0 45। Number 4 ਤੇ 00 50। ਸੋ ਇਹਦੀ ਆਪਾਂ ਵਰਤੋਂ ਕਰਾਂਗੇ ਜਦੋਂ ਆਪਣੀ ਕਣਕ ਪ੍ਰੋਪਰ ਨਿਸਰ ਜਾਂਦੀ ਆ, ਉਸ ਤੋਂ ਬਾਅਦ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ 00 50 ਦੀ। ਕਾਰਨ ਕੀ? ਪੋਟਾਸ਼ ਦੀ ਲੋੜ ਨਸਾਰੇ ਦੇ ਸਮੇਂ ਤੇ, ਦਾਣੇ ਤੇ ਫੋਕਸ ਪੋਟਾਸ਼ ਦਾ। ਸੋ ਜਿਵੇਂ ਜਿਵੇਂ ਦਾਣਿਆਂ ਦੀ ਸਟੇਜ ਵੱਲ ਨੂੰ ਜਾ ਰਹੀ ਆ ਕਣਕ, ਸੋ ਉਸੇ ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੋਟਾਸ਼ ਦੀ ਜਿਹੜੀ ਡੋਜ਼ ਆ ਉਹ ਵੀ ਉੱਪਰ ਵੱਲ ਨੂੰ ਜਾਂਦੀ ਆ। ਜਿਵੇਂ ਕਿ 0 52 34 ਦੇ ਵਿੱਚ 34% ਪੋਟਾਸ਼ ਆ, ਜੋ ਕਿ ਆਪਾਂ 60 ਦਿਨ ਦੇ ਵਾਏ ਤੇ ਕਰ ਦੇਣੀ ਆ। 13 0 45 ਦੇ ਵਿੱਚ 45% ਪੋਟਾਸ਼ ਆ, ਜੋ ਕਿ 75 ਜਾਂ 80 ਦਿਨ ਜਾਂ 85 ਦਿਨ ਤੇ ਜਾ ਕੇ ਕਰਤੀ, ਅਤੇ 0 0 50 ਦੇ ਵਿੱਚ 50% ਪੋਟਾਸ਼ ਹੋਣ ਦੇ ਕਾਰਨ ਆਪਾਂ ਇਹਨੂੰ ਬਿਲਕੁਲ ਲਾਸਟ ਤੇ, ਯਾਨੀ ਕਿ ਜਦੋਂ ਪ੍ਰੋਪਰ ਕਣਕ ਨਿਸਰ ਜਾਂਦੀ ਆ, ਉਸ ਸਮੇਂ ਇਹਦੀ ਸਪਰੇਅ ਕਰਾਂਗੇ। ਸੋ ਇਹ ਤਾਂ ਸੀਗਾ NPK ਦਾ ਫੰਡਾ। ਸੋ ਮੈਂ ਉਮੀਦ ਕਰਦਾ ਕਿ ਤੁਸੀਂ NPK ਵਰਤਣ ਦਾ ਸਮਾਂ ਬਿਲਕੁਲ ਚੰਗੀ ਤਰ੍ਹਾਂ ਸਮਝ ਲਿਆ ਹੋਊਗਾ। ਸੋ ਇਸ ਤੋਂ ਬਾਅਦ ਆਪਾਂ ਵਿੱਚ ਐਡ ਕੀ ਕਰਨਾ ਹੁੰਦਾ? ਬੋਰੋਨ। ਸੋ ਬੋਰੋਨ ਤੁਸੀਂ ਪਾਊਡਰ ਫਾਰਮ ਦੇ ਵਿੱਚ ਲੈ ਸਕਦੇ ਆ, ਜੋ 20% ਆ ਰਿਹਾ। ਲਿਕੁਇਡ ਦੀ ਵਰਤੋਂ ਕਰਨਾ ਚਾਹੁੰਦੇ ਆ, ਲਿਕੁਇਡ ਦੀ ਵਰਤੋਂ ਕਰੋ। ਜੇਕਰ ਤੁਸੀਂ ਪਾਊਡਰ ਫਾਰਮ ਵਾਲਾ ਬੋਰੋਨ ਵਰਤਣਾ ਚਾਹੁੰਦੇ ਆ ਤਾਂ ਤੁਸੀਂ ਉਹਦੀ ਡੋਜ਼ ਪਾਉਂਦੇ ਸਮੇਂ ਇੱਕ ਗੱਲ ਜ਼ਰੂਰ ਧਿਆਨ 'ਚ ਰੱਖਣੀ ਹੈ ਕਿ ਪਾਣੀ ਦਾ ਤੇ ਬੋਰਨ ਦੀ ਡੋਜ਼ ਦਾ, ਸੋ ਦੋਵਾਂ ਦਾ ਤਾਲਮੇਲ ਹੋਣਾ ਜ਼ਰੂਰੀ ਆ। ਜੇਕਰ ਤੁਸੀਂ 150 ਲੀਟਰ ਪ੍ਰਤੀ ਏਕੜ ਪਾਣੀ ਲਗਾ ਰਹੇ ਆ ਤਾਂ ਤੁਸੀਂ ਬੋਰੋਨ ਦੀ ਡੋਜ਼ ਜਿਹੜੀ ਆ 100 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਪਾ ਸਕਦੇ ਆ। ਜੇਕਰ ਇਸ ਤੋਂ ਘੱਟ ਪਾਣੀ ਲਗਾ ਰਹੇ ਆ ਤਾਂ ਉਧਰੋਂ ਬੋਰਨ ਦੀ ਡੋਜ਼ ਵੀ ਤੁਸੀਂ 80 ਗ੍ਰਾਮ ਤੇ ਲੈ ਆਉਣੀ ਆ। ਸੋ ਵੈਸੇ ਤੁਸੀਂ ਮਿਨੀਮਮ 150 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਣੀ ਜ਼ਰੂਰ ਲਗਾਓ, ਬੋਰਨ ਦਾ ਰਿਜ਼ਲਟ ਚੰਗਾ ਮਿਲੂਗਾ ਤੇ 100 ਗ੍ਰਾਮ ਡੋਜ਼ ਪਾ ਸਕਦੇ ਆ। ਸੋ ਇਹਦੇ ਵਿੱਚ NPK ਆਪਾਂ ਕਿਹੜਾ ਐਡ ਕਰਨਾ ਵਾ? NPK ਆਪਾਂ ਸਿਰਫ ਤੇ ਸਿਰਫ ਐਡ ਕਰਾਂਗੇ ਇਸ ਸਮੇਂ ਤੇ ਆ ਕੇ 13 0 45। 13 0 45 ਐਡ ਕਰਨ ਦੇ ਵਿੱਚ ਦੋ ਬੈਨੀਫਿਟ ਆ। ਇੱਕ ਤਾਂ 45% ਪੋਟਾਸ਼ ਮਿਲ ਜਾਂਦੀ ਆ, ਜੋ ਕਿ 0 52 34 ਦੇ ਮੁਕਾਬਲੇ ਜ਼ਿਆਦਾ ਆ। ਨੰਬਰ 2 ਤੇ ਤੁਸੀਂ ਇਹਦੇ ਵਿੱਚ ਇੱਕ ਫੰਗੀਸਾਈਡ ਜੋ ਮਰਜ਼ੀ ਐਡ ਕਰ ਸਕਦੇ ਆ। ਸੋ ਕੋਸ਼ਿਸ਼ ਕਰੋ ਕਿ ਸਿੰਗਲ ਟੈਕਨੀਕਲ ਵਾਲਾ ਹੋਵੇ, ਜਿਵੇਂ ਕਿ ਟੈਬੂਕੋਨਾਜ਼ੋਲ ਹੋ ਗਿਆ ਜਾਂ ਮੈਨਕੋਜ਼ੇਬ M45 ਵਾਲਾ ਹੋ ਗਿਆ ਜਾਂ ਕੋਈ ਵੀ ਹੋਰ ਜੋ ਸਿੰਗਲ ਟੈਕਨੀਕਲ ਆ ਰਿਹਾ ਹੈ। ਜੇਕਰ ਡਬਲ ਵੀ ਐਡ ਕਰਨਾ ਚਾਹੁੰਦੇ ਆ ਤਾਂ 12 63 ਜੋ ਕਿ ਸਾਫ਼ ਵਾਲਾ ਟੈਕਨੀਕਲ, ਸੋ ਆਪਾਂ ਇਹ ਵੀ ਵਿੱਚ ਐਡ ਕਰ ਸਕਦੇ ਹਾਂ ਇਹਦੇ। ਬੋਰਨ ਦੀ ਡੋਜ਼ ਤਾਂ ਤੁਸੀਂ ਸਮਝ ਹੀ ਗਏ ਆ। ਜੇਕਰ NPK ਦੀ ਡੋਜ਼ ਦੀ ਵਰਤੋਂ ਕਰੀਏ, 13 0 45 ਤੁਸੀਂ ਵਰਤ ਰਹੇ ਆ ਤਾਂ 1.5 ਤੋਂ ਲੈ ਕੇ 2 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦੀ ਵਰਤੋਂ ਕਰੋ। 150 ਲੀਟਰ ਤੋਂ ਘੱਟ ਪਾਣੀ ਨਹੀਂ ਲਗਾਉਣਾ ਸਪਰੇਅ ਦੇ ਵਿੱਚ। ਸੋ 150 ਲੀਟਰ ਪਾਣੀ ਲਗਾਓ। ਅਤੇ ਇਸ ਦੇ ਉਲਟ ਜੇਕਰ ਤੁਸੀਂ 0 52 34 ਵਰਤਣਾ ਚਾਹੁੰਦੇ ਆ ਤਾਂ 1 ਕਿਲੋ ਤੋਂ ਲੈ ਕੇ 1.5 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ, ਨਾਲ ਬੋਰਨ ਦੀ ਡੋਜ਼ ਸੇਮ 80 ਤੋਂ 100 ਗ੍ਰਾਮ, ਪਾਣੀ 150 ਲੀਟਰ ਪ੍ਰਤੀ ਏਕੜ। ਪਰ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਜੇਕਰ 0 52 34 ਵਰਤ ਰਹੇ ਆ ਤਾਂ ਕੋਸ਼ਿਸ਼ ਕਰੋ ਕਿ ਇਸ ਦੇ ਵਿੱਚ ਕੋਈ ਵੀ ਫੰਗੀਸਾਈਡ ਨਾ ਐਡ ਕੀਤਾ ਜਾਵੇ, ਕਿਉਂਕਿ 52% ਫੋਸਫੋਰਸ ਯਾਨੀ ਕਿ DAP ਵਾਲਾ ਜਿਹੜਾ ਤੱਤ ਹੋਣ ਦੇ ਕਾਰਨ ਇਹ ਬਹੁਤ ਘੱਟ ਫੰਗੀਸਾਈਡ ਦੇ ਨਾਲ ਮਿਕਸ ਹੁੰਦਾ ਹੈ, ਜਾਂ ਫਿਰ 52% ਜੋ ਫੋਸਫੋਰਸ ਆ, ਇਹ ਫੰਗੀਸਾਈਡ ਦੇ ਉੱਪਰ ਹੈਵੀ ਹੋ ਜਾਂਦਾ ਹੈ ਅਤੇ ਫੰਗਸ ਵਾਲਾ ਜਿਹੜਾ ਕੰਮ ਕਰਨਾ ਹੁੰਦਾ ਹੈ ਫੰਗੀਸਾਈਡ ਨੇ, ਸੋ ਉਹ ਨਹੀਂ ਮਿਲਣਾ ਆਪਾਂ ਨੂੰ ਰਿਜ਼ਲਟ। ਸੋ ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਕਿ ਇਸ ਦੇ ਵਿੱਚ ਕੋਈ ਵੀ ਫੰਗੀਸਾਈਡ ਨਾ ਐਡ ਕੀਤਾ ਜਾਵੇ। ਸੋ ਇਸੇ ਕਰਕੇ ਇਹਨਾਂ NPK ਦੇ ਵਿੱਚੋਂ ਜੇਕਰ ਤੁਸੀਂ 13-0-45 ਦੀ ਵਰਤੋਂ ਕਰੋਗੇ ਤਾਂ ਰਿਜ਼ਲਟ ਜ਼ਿਆਦਾ ਬੈਟਰ ਮਿਲਣਗੇ, ਕਿਉਂਕਿ ਪੋਟਾਸ਼ 45% ਹੋਣ ਕਰਕੇ ਨਸਾਰੇ ਦੇ ਸਮੇਂ 'ਤੇ ਸਿਰਫ ਤੇ ਸਿਰਫ ਪੋਟਾਸ਼ ਦੀ ਲੋੜ ਹੁੰਦੀ ਹੈ ਫਸਲ ਨੂੰ। ਸੋ ਇੱਕ ਇਹ ਆ ਕਿ ਵਿੱਚ ਇਹਦੇ ਕੋਈ ਵੀ ਆਪਾਂ ਫੰਗੀਸਾਈਡ ਵੀ ਮਿਕਸ ਕਰ ਸਕਦੇ ਹਾਂ 13-0-45 ਦੇ ਵਿੱਚ ਪਲੱਸ ਬੋਰਨ। ਸੋ ਆਪਾਂ ਤਿੰਨ ਚੀਜ਼ਾਂ ਨੂੰ ਐਡ ਕਰਨਾ। ਇਹ ਗੱਲ ਦਾ ਧਿਆਨ ਰੱਖਣਾ ਕਿ ਇਸ ਦੇ ਵਿੱਚ ਕੋਈ ਚੌਥੀ ਚੀਜ਼ ਐਡ ਨਹੀਂ ਕਰਨੀ। ਮਤਲਬ ਕਿ ਇਸ ਸਮੇਂ 'ਤੇ ਕਿਸਾਨ ਦੇ ਮਨ ਦੇ ਵਿੱਚ ਹੁੰਦਾ ਕਿ ਨਾਲ ਥੋੜ੍ਹੀ ਥੋੜ੍ਹੀ ਕੋਈ ਤੇਲੇ ਵਾਲੀ ਦਵਾਈ ਪਾਈ ਜਾਵੇ, ਅਕਟਾਰਾ ਵਗੈਰਾ। ਸੋ ਇਹਨਾਂ ਚੀਜ਼ਾਂ ਨੂੰ ਵਿੱਚ ਨਾ ਐਡ ਕੀਤਾ ਜਾਵੇ, ਤਿੰਨਾਂ ਚੀਜ਼ਾਂ ਦੀ ਹੀ ਸਪਰੇਅ ਕੀਤੀ ਜਾਵੇ। 13-0-45 ਦੇ ਵਿੱਚ ਮਿਕਸ ਹੋਣ ਦਾ ਮਤਲਬ ਇਹ ਨਹੀਂ ਕਿ ਆਪਾਂ ਨੂੰ ਜੋ ਚੀਜ਼ ਆਵੇ ਸੋ ਆਪਾਂ ਇਹਦੇ ਵਿੱਚ ਮਿਕਸ ਕਰਕੇ ਕਰੀਏ। ਅਤੇ ਚੰਗਾ ਰਿਜ਼ਲਟ ਲੈਣ ਦੇ ਲਈ ਤੁਸੀਂ ਸਿਰਫ ਇਹਨਾਂ ਤਿੰਨਾਂ ਦੀ ਹੀ ਵਰਤੋਂ ਕਰਨੀ। ਦੋਸਤੋ, ਮੈਂ ਉਮੀਦ ਕਰਦਾ ਕਿ NPK ਬਾਰੇ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।